ਵਾਹਿਗੁਰੂ, ਧੰਨ ਧੰਨ ਬਾਬਾ ਹਰੀ ਜੀ, ਕਿਰਪਾ ਕਰ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰ, ਮਿਹਰ ਕਰ ਆਪਣੀ ਵਾਹਿਗੁਰੂ। ਅੱਛਾ ਅੱਛਾ, ਉਨੀ ਮੈਂ ਜਾ ਤੂੰ, ਕਿਰਪਾ ਕਰ ਵਾਹਿਗੁਰੂ। ਰੀਤ, ਉਹ ਤੁਹਾਡਾ ਘਰ ਕਿੰਨੀ ਸੋਹਣੀ ਲੜੀਆਂ ਲੱਗਦੀਆਂ ਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਸ਼ਾਮ ਦਾ ਟਾਈਮ ਹੋ ਗਿਆ ਅੱਜ ਦੀਵਾਲੀ ਦਾ, ਤੇ ਦੇਖੋ ਜੀ ਅੱਜ ਦੀਵਾਲੀ ਇੱਦਾਂ ਹੀ ਲੰਘੀ ਆ ਤੇ ਨਹੀਂ ਸ਼ਹਿਰ ਨੂੰ ਗਏ, ਮਨ ਨਹੀਂ ਕੀਤਾ ਜਾਣ ਨੂੰ, ਕਿਉਂ ਦੀਵਾਲੀ ਦਾ ਜਿੱਦਾਂ ਕੱਲ੍ਹ ਉਹੋ ਜਿਹਾ ਚਾਅ ਨਹੀਂ ਰਹਿ ਗਿਆ ਹੁਣ ਨਾ, ਜੋ ਪਹਿਲਾਂ ਹੁੰਦਾ ਸੀ ਨਾ ਆਪਾਂ ਨੂੰ ਛੋਟਿਆਂ ਹੁੰਦਿਆਂ ਨੂੰ ਚਾਅ ਹੁੰਦਾ ਸੀਗਾ, ਉਦੋਂ ਪੈਸੇ ਨਹੀਂ ਸੀ ਹੁੰਦੇ, ਤੇ ਹੁਣ ਜੇ ਸਭ ਕੁਛ ਹੈਗਾ ਹੁਣ ਮਨ ਨਹੀਂ ਕਰਦਾ ਨਾ। ਤੇ ਬਸ ਇੱਦਾਂ ਹੀ ਨਾ ਮਨ ਐਤਕੀ ਕੁਛ ਨਹੀਂ, ਮੈਂ ਭਾਂਡਾ ਵੀ ਨਹੀਂ ਕੋਈ ਲਿਆਂਦਾ ਹੈਗਾ, ਤੇ ਜਾਣੀ ਮੇਰਾ ਮਨ ਕੀਤਾ ਨਹੀਂ ਸ਼ਹਿਰ ਜਾਣ ਨੂੰ। ਚਲੋ ਖੈਰ ਫਿਰ ਸਹੀ, ਵਾਹਿਗੁਰੂ ਤੰਦਰੁਸਤੀਆਂ ਦੇਵੇ ਜੀਆਂ ਨੂੰ ਤੇ ਔਰ ਚੜ੍ਹਦੀ ਕਲਾ ਦੇਵੇ ਸਾਰਿਆਂ ਨੂੰ, ਹਨਾ। ਤੇ ਦੇਖੋ ਜੀ ਜਿਹੜੇ ਦੀਵਾਲੀ ਹੈ ਨਾ, ਇਹ ਕਿਸੇ ਕਿਸੇ ਨੂੰ ਸੁੱਖ ਦੀ ਆਉਂਦੀ ਹੈ। ਦੇਖੋ ਦੇਖੋ ਰਾਜਵੀਰ ਵੀਰ ਜਵੰਦਾ ਹੈ ਨਾ ਸਾਡਾ ਭਰਾ, ਤੇ ਕਿੱਦਾਂ ਦੀ ਦੀਵਾਲੀ ਆਈ ਉਸ ਮਾਂ ਨੂੰ ਤੇ ਉਸ ਘਰ ਵਾਲੀ ਨੂੰ, ਉਸ ਬੱਚਿਆਂ ਨੂੰ, ਹਨਾ। ਤੇ ਦੀਵਾਲੀ ਕੋਈ ਚੰਗੀ ਨਹੀਂ ਆਈ ਹੈਗੀ, ਤੇ ਕਿੰਨੇ ਮਾਵਾਂ ਦੇ ਪੁੱਤ ਜਵਾਨ ਹੋਰ ਵੀ ਚੱਲ ਗਏ ਜਿਹੜੇ ਆਪਣੀ ਨਿਗਾਹ 'ਚ ਹੈ ਨਹੀਂ ਗੇ ਜਾਂ ਸਾਨੂੰ ਪਤਾ ਨਹੀਂ ਹੈਗਾ ਨਾ। ਵੈਸੇ ਸੋਸ਼ਲ ਮੀਡੀਆ ਅੱਜ ਕੱਲ੍ਹ ਸਾਰੇ ਦੇਖਦੇ ਆ ਤੇ ਸਾਰਾ ਕੁਛ ਪਤਾ ਸਾਰਿਆਂ ਨੂੰ, ਹਨਾ। ਤੇ ਜਵਾਨ ਮੌਤਾਂ, ਰੱਬ ਦਾ ਧੱਕਾ ਕਰੇ ਨਾ ਕਿਸੇ ਦੇ ਨਾਲ, ਹਨਾ। ਆਪਾਂ ਚਲੋ ਆਪਣੇ ਘਰ ਦੀ ਸੁੱਖ ਮੰਗਦੇ ਆ ਨਾ, ਪਰ ਜਿਸ ਪਰਮਾਤਮਾ ਨੇ ਉਸ ਉਹਨਾਂ ਦੇ ਨਾਲ ਧੱਕਾ ਹੀ ਕਰ ਦਿੱਤਾ ਤਾਂ ਉੱਥੇ ਕੀ ਹੋ ਸਕਦਾ ਹੈ ਨਾ। ਤੇ ਸੱਚੇ ਪਾਤਸ਼ਾਹ ਮੈਂ ਕਹਿੰਦੀ ਇੱਦਾਂ ਕਰੇ ਨਾ ਕਿਸੇ ਦੇ ਨਾਲ, ਬਹੁਤ ਦਿਲ ਦੁਖੀ ਹੁੰਦਾ ਹੈ ਨਾ। ਤੇ ਉਹਨਾਂ ਨੂੰ ਦੇਖ ਕੇ ਫਿਰ ਆਪਣਾ ਵੀ ਥੋੜ੍ਹਾ ਮਨ ਜਿਹਾ ਖਰਾਬ ਹੁੰਦਾ ਹੈ ਨਾ। ਤੇ ਦੇਖੋ ਇਹ ਕਾਹਦੀ ਦੀਵਾਲੀ ਹੁੰਦੀ ਆ, ਉਹਨਾਂ ਦੇ ਪਾਦੀ ਦੀਵਾਲੀ ਆਈ ਚਾਹੇ ਨਾ ਆਈ, ਹੈ ਨਾ। ਤੇ ਜਿੱਦਾਂ ਕਹਿ ਲਓ ਦੀਵੇ ਬੁਝ ਗਿਆ, ਹੈ ਨਾ। ਤੇ ਬਾਕੀ ਜਿਹੜੇ ਵਿਚਾਰੇ ਜ਼ਿਮੀਂਦਾਰਾਂ ਨੂੰ ਇਹ ਕਿ ਘਾਟਾ ਪਿਆ, ਝੋਨੇ 'ਚ ਘਾਟੇ ਪਏ ਆ, ਤੇ ਜਿਨ੍ਹਾਂ ਸਿਰ 'ਤੇ ਕਰਜ਼ੇ ਆ, ਤੇ ਉਹਨਾਂ ਨੂੰ ਕਿੰਨੀ ਟੈਨਸ਼ਨ, ਉਹਨਾਂ ਦੀ ਵੀ ਕਾਹਦੀ ਦੀਵਾਲੀ, ਉਹਨਾਂ ਦੀ ਵੀ ਕੋਈ ਦੀਵਾਲੀ ਨਹੀਂ ਹੈਗੀ ਨਾ। ਸਿਰ 'ਤੇ ਕਰਜ਼ਿਆਂ ਦੀਆਂ ਪੰਡਾਂ ਆ ਤੇ ਟੈਨਸ਼ਨਾਂ ਹੁੰਦੀਆਂ ਦਿਨ ਰਾਤ ਵੀ ਵਿਆਜ ਪੈਂਦਾ ਆ ਸਾਨੂੰ, ਜਾਂ ਅਸੀਂ ਬੈਂਕ ਦੇ ਪੈਸੇ ਦੇਣੇ ਆ, ਸਾਡੇ ਹੋਰ ਕਿੰਨੇ ਖਰਚੇ ਹੈ ਨਾ। ਜ਼ਿਮੀਂਦਾਰਾਂ ਦੇ ਖਰਚੇ ਵੱਧ ਹੁੰਦੇ ਆ ਤਾਂ ਉਹਨਾਂ ਨੂੰ ਮੁਨਾਫਾ ਘੱਟ ਹੁੰਦਾ, ਇਹ ਗੱਲ ਪੱਕੀ ਆ। ਤੇ ਚਲੋ ਖੈਰ ਅੱਗੇ ਵਾਧੇ ਘੱਟ ਜ਼ਿੰਦਗੀ ਨਾਲ ਚੱਲਦੇ ਰਹਿੰਦੇ ਆ, ਪਰ ਮੈਂ ਕਹਿੰਦੀ ਜਿਨ੍ਹਾਂ ਨੂੰ ਟੈਨਸ਼ਨ ਆ ਉਹਨਾਂ ਦੇ ਪਾਦੀ ਕੋਈ ਦੀਵਾਲੀ ਨਹੀਂ ਹੈਗੀ, ਹੈ ਨਾ। ਉਹਨਾਂ ਨੂੰ ਦੀਵਾਲੀ ਆਈ ਚਾਹੇ ਨਾ ਆਈ, ਉਹ ਇੱਕ ਬਰਾਬਰ ਆ। ਚਲੋ ਵਾਹਿਗੁਰੂ ਕੋ ਅੱਗੇ ਸੁੱਖ ਮੰਗਦੇ ਸਾਰਿਆਂ ਦੀ, ਸੁੱਖ ਮੰਗਦੇ ਪਰਮਾਤਮਾ ਦੀਵਾਲੀ ਸਭ ਨੂੰ ਚੰਗੀ ਆਵੇ ਔਰ ਤੰਦਰੁਸਤੀ ਦੀ ਆਵੇ ਔਰ ਖੁਸ਼ੀ ਵਾਲੀ ਆਵੇ, ਹੈ ਨਾ। ਵੀ ਇੱਦਾਂ ਦੀ ਦੀਵਾਲੀ ਰੱਬ ਕ- ਦੇਵੇ ਨਾ ਕਿਸੇ ਨੂੰ, ਹੈ ਨਾ। ਤੇ ਜਦੋਂ ਆਪਣੇ ਜਿੱਦਾਂ ਕਹਿ ਲਓ ਮਾਪੇ ਚਲ ਗਏ ਹੁੰਦੇ ਆ ਤਾਂ ਆਪਾਂ ਨੂੰ ਉਸ ਟਾਈਮ 'ਤੇ ਯਾਦ ਆਉਂਦਾ ਹੈ ਨਾ, ਆਪਣਾ ਮਾਪਾ ਯਾਦ ਆਉਂਦਾ ਆ, ਚਾਹੇ ਉਹ ਪਿਓ ਹੋਗਾ ਚਾਹੇ ਉਹ ਮਾਂ ਹੋ ਗਈ। ਹਰੇਕ ਤਿਉਹਾਰ 'ਤੇ ਆਪਾਂ ਨੂੰ ਆਪੇ ਯਾਦ ਆਉਂਦੇ ਆਪਣੇ, ਹੈ ਨਾ। ਔਰ ਆਉਣੇ ਵੀ ਚਾਹੀਦੇ ਆ। ਸਾਨੂੰ ਉਹਨਾਂ ਨੇ ਜੰਮਿਆ, ਪਾਲਿਆ, ਪੜ੍ਹਾਏ ਤੱਕ, ਇੱਥੇ ਤੱਕ ਪਹੁੰਚਾਇਆ ਉਹਨਾਂ ਨੇ, ਹੈ ਨਾ। ਅਤੇ ਔਰ ਖੈਰ ਮਾਪੇ ਕਦੀ ਭੁੱਲਦੇ ਨਹੀਂ ਹੈਗੇ ਨਾ। ਅੱਗੇ ਇਸ ਪਰਮਾਤਮਾ ਦੀ ਮਰਜ਼ੀ, ਦੇਖੋ ਜਾਣਾ ਸਾਰਿਆਂ ਨੇ, ਅਸੀਂ ਵੀ, ਮੈਂ ਵੀ ਜਾਣਾ, ਤੁਸੀਂ ਸਾਰਿਆਂ ਨੇ ਜਾਣਾ ਨਾ। ਅਤੇ ਪਰਮਾਤਮਾ ਮੈਂ ਕਹਿੰਦੀ ਮੌਕਾ ਦੇਵੇ ਔਰ ਉਮਰ ਦੇਵੇ, ਹੈ ਨਾ, ਦੇਖਣ ਦੀ। ਅਤੇ ਚਲੋ ਖੈਰ ਆਪਾਂ ਇੰਨੇ ਡੂੰਘਾਈ 'ਚ ਕੀ, ਚਲੋ ਖੈਰ ਜੋ ਉਸ ਪਰਮਾਤਮਾ ਦੀ ਕੁਦਰਤ ਹੈ, ਜੋ ਉਹਨੇ ਕਰਨਾ ਨਾ। ਅਤੇ ਚਲੋ ਜੀ, ਦੀਵੇ ਮੈਂ ਹੁਣ ਧੋ ਕੇ ਰੱਖਿਆ ਹੀ ਆ ਅਤੇ ਹੁਣ ਸੁਕਾਉਣੇ ਲਾਏ ਆ, ਅਤੇ ਹੁਣ ਦੀਵਿਆਂ ਦੀ ਆਪਾਂ ਵਲੋਗ ਬਣਾਵਾਂਗੇ, ਤੁਹਾਨੂੰ ਸ਼ੇਅਰ ਕਰਾਂਗੇ। ਵੈਸੇ ਰਾਤ ਨੂੰ ਸ਼ੇਅਰ, ਰਾਤ ਨੂੰ ਵੈਸੇ ਬੜੀ ਵਧੀਆ ਨਹੀਂ ਵੀਡੀਓ ਆਉਂਦੀ ਹੈਗੀ। ਤਾਂ ਮੇਰੀ ਬਾਲਟੀ ਉੱਥੇ ਪਈ ਆ ਹਜੇ, ਅਤੇ ਮੈਂ ਹੁਣ ਧਾਰ ਕੱਢਣੀ ਆ, ਅਤੇ ਮੈਨੂੰ ਅੱਜ ਲੇਟ ਹੀ ਹੋ ਗਿਆ ਮੇਰਾ, ਇੱਦਾਂ ਹੀ ਬਸ। ਅਤੇ ਚਲੋ ਖੈਰ ਦੀਵਾਲੀ ਦੇਖੋ ਟਾਈਮ ਤਾਂ ਹਰੇਕ ਦਾ ਲੰਘ ਹੀ ਜਾਂਦਾ, ਚਾਹੇ ਉਹ ਖੁਸ਼ੀ ਦਾ ਹੋਵੇ ਚਾਹੇ ਉਹ ਗਮੀ ਦਾ ਹੋਵੇ, ਟਾਈਮ ਤਾਂ ਚਲੋ ਪਾਸ ਹੋ ਹੀ ਜਾਂਦਾ ਨਾ। ਸੋ ਇਹ ਗੱਲ ਆ। ਅਤੇ ਅੱਗੇ ਮੇਰੀਆਂ ਭੈਣਾਂ ਨੇ ਸੂਟ ਨਾ, ਚਲੋ ਬਾਅਦ 'ਚ, ਅੱਗੇ ਮੇਰੀਆਂ ਭੈਣਾਂ ਨੇ ਸੂਟ ਬਹੁਤ ਜ਼ਿਆਦਾ ਪਸੰਦ ਕੀਤੇ ਹੈ ਨਾ। ਅਤੇ ਮੇਰੀਆਂ ਆਂਢਾਂ ਗੁਆਂਢਾਂ ਨੇ ਪੁੱਛਿਆ ਮੈਨੂੰ ਵੀ ਵੀ ਸੂਟ ਕਿੰਨੇ ਦੇ ਆਏ ਹੈਗੇ ਨਾ, ਕਿੱਥੋਂ ਲਿਆਂਦੇ ਆ। ਅਤੇ ਕੋਈ ਧੰਨਵਾਦ ਤੁਹਾਡਾ ਸਾਰਾ ਸਾਰਿਆਂ ਦਾ ਨਾ। ਹੋਰ ਭੈਣ ਜੀ ਇਟਲੀ ਵਾਲਿਆਂ ਦਾ ਫੋਨ ਆਇਆ ਅਤੇ ਉਹਨਾਂ ਨੂੰ ਬੜੇ ਪਸੰਦ ਆਏ ਸੂਟ ਹੈ ਨਾ। ਅਤੇ ਚਲੋ ਵਧੀਆ ਜੀ, ਤੁਹਾਨੂੰ ਮੇਰੀ ਪਸੰਦ ਪਸੰਦ ਆਈ ਹੈ ਨਾ। ਅਤੇ ਚੀਜ਼ ਮੇਰੇ ਮਾੜੀ ਨਹੀਂ ਪਸੰਦ ਆਉਂਦੀ ਹੈਗੀ, ਮੇਰੀ ਚੀਜ਼ ਵਧੀਆ ਪਸੰਦ ਆਉਂਦੀ ਹੈ। ਵਾਹਿਗੁਰੂ ਇੱਦਾਂ ਬਸ ਵਧੀਆ ਰੱਖੇ ਔਰ ਮੇਰੇ ਪਤੀ ਪਰਮੇਸ਼ਰ ਨੂੰ ਠੀਕ ਠਾਕ ਰੱਖੇ ਵਾਹਿਗੁਰੂ, ਹੈ ਨਾ, ਜਿਹੜੀ ਮੇਰੀ ਰੀਝਾਂ ਪੂਰੀਆਂ ਕਰਦਾ। ਉਹ ਆ ਜਾ ਆ ਮੌਜ ਵੀ ਨਾ ਆਇਆ ਗਿਆ। ਹਾਂ ਹਾਂ, ਕਿੱਦਾਂ ਇਹਨਾਂ ਨੇ ਰੌਣਕਾਂ ਲਾਈਆਂ।
ਹਾਂ।
ਹਟ ਹਟ ਆ ਜਾ। ਹੈਪੀ ਦੀਵਾਲੀ ਭੈਣ ਜੀ, ਹੈਪੀ ਦੀਵਾਲੀ। ਹੋਰ ਸੁਣਾਓ ਕਿੱਦਾਂ, ਕੀ ਹਾਲ ਚਾਲ?
ਤਾਈ ਜੀ, ਹੈਪੀ ਦੀਵਾਲੀ।
ਇੱਧਰ ਲੈ ਕਿੱਦਾਂ? ਤੇ ਹੋਰ ਮੈਂ ਕਿਹਾ ਜਿਹੜੇ ਬਾਹਰਲੇ ਆਪਣੇ ਦੇਖਣ ਵਾਲੇ ਆ ਉਹਨਾਂ ਨੂੰ ਦਿਖਾਵਾਂਗੇ।
ਹੇ।
ਬਿਲਕੁਲ ਮਹਾਰਾਜ, ਤੁਸੀਂ ਤਾਂ ਬਣਾਉਣੀ ਛੱਡ ਤੇ ਸਾਨੂੰ, ਤੁਸੀਂ ਜਾਰੀ ਤੋੜਦੀ ਸਾਡੇ ਨਾਲ।
ਨਹੀਂ ਨਹੀਂ,
ਨਾ ਨਾ, ਸ਼ਰੇਆਮ ਤੋੜੀ ਆ
ਆਹ ਦੀਵੇ ਚ ਘੇ ਪਾ ਕੇ ਛੱਡਿਆ। ਉਹਨੇ ਘੇ ਪਾਇਆ ਆ ਤਾਂ ਜਗ।
ਤੁਸੀਂ ਸਾਨੂੰ ਨਾ।
ਇਹਦਾ ਮਤਲਬ ਕੁਝ ਬਣਾਉਣ ਲੱਗਾ ਮੁੰਡਾ, ਨਾਲੋਂ ਨਾਲ ਕੰਮ ਚਲਾਉਂਦਾ ਆ।
ਹੋਰ ਹੋਰ ਫਿਰ ਇਦਾਂ ਹੀ ਨਾ ਕਿ ਜਿਹੜੇ ਆਪਣੇ ਦੇਖਣ ਵਾਲੇ ਭੈਣ ਭਰਾ ਬਾਹਰ ਦੇਖਣ।
ਆ ਦੇ ਆ ਡੱਬੀ ਦੇ।
ਔਖਾ ਹੋਣਾ।
ਨਾ ਲਿਆ ਇੱਧਰ ਲਿਆ।
ਕੀ ਕਰਨੀ ਡੱਬੀ?
ਚਲੋ ਚਲੋ।
ਲੈ ਆ।
ਪਾਪਾ ਕਿੰਨਾ?
ਵਧੀਆ ਭਾਜੀ।
ਵਾਹਿਗੁਰੂ ਧੰਨ ਧੰਨ ਬਾਬਾ ਹਰੀ ਜੀ, ਕਿਰਪਾ ਕਰ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰ, ਮਿਹਰ ਕਰ ਆਪਣੀ ਵਾਹਿਗੁਰੂ। ਅੱਛਾ ਅੱਛਾ, ਉਨੀ ਮੈਂ ਜਾ ਤੂੰ, ਕਿਰਪਾ ਕਰ ਵਾਹਿਗੁਰੂ। ਰੀਤ, ਉਹ ਤੁਹਾਡਾ ਘਰ ਕਿੰਨੀ ਸੋਹਣਾ ਲੜੀਆਂ ਲੱਗਦੀਆਂ ਨਾ, ਤੇਰੀ ਯਾਦ ਆਉਂਦੀ ਰੀਤ ਅੱਜ ਮੈਨੂੰ, ਵੈਸੇ ਭੁੱਲਦੀ ਨਹੀਂ ਹੈਗੀ ਤੂੰ। ਤੇ ਇਹ ਰਹਿੰਦੀ ਨਾਲ ਨਾਲ ਹੀ ਆ। ਵਾਹਿਗੁਰੂ ਵਾਹਿਗੁਰੂ। ਹਰ ਸਾਲ ਇਹਦੇ ਰੌਣਕਾਂ ਲੱਗਦੀਆਂ ਤੇ ਬਾਬਾ ਹਰੀ ਘਰ ਇੱਦਾਂ ਲਾਈ ਰੌਣਕਾਂ ਲਾਈ ਰੱਖੇ ਸੱਚੇ ਪਾਤਸ਼ਾਹ। ਵਾਹਿਗੁਰੂ ਬਾਬਾ ਹਰੀ ਘਰ ਜੀ ਕਿਰਪਾ ਕਰ, ਬਖਸ਼ਣਾ ਬਖਸ਼ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਮਿਹਰ ਕਰ, ਕਿਰਪਾ ਕਰ ਵਾਹਿਗੁਰੂ, ਕਿਰਪਾ ਕਰ ਆਪਣੀ ਦੇ ਵਾਹਿਗੁਰੂ ਸੱਚੇ ਪਾਤਸ਼ਾਹ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਮਿਹਰ ਕਰ ਸਾਰਿਆਂ ਤੇ ਸੱਚੇ ਪਾਤਸ਼ਾਹ। ਸਤਿ ਸ਼੍ਰੀ ਅਕਾਲ ਜੀ, ਹੈਪੀ ਦੀਵਾਲੀ।
ਸਤਿ ਸ਼੍ਰੀ ਹੈਪੀ ਦੀਵਾਲੀ ਜੀ, ਕਿੱਦਾਂ?
ਹੋਰ ਕਿੱਦਾਂ? ਵਧੀਆ।
ਹੈਪੀ ਦੀਵਾਲੀ ਭਾਬੀ, ਸਾਡੀ ਟਾਈਮ ਹੋਣ ਲੱਗਾ।
ਹਾਂ ਤੁਹਾਨੂੰ ਹੋਰ ਇਸ ਟਾਈਮ ਮੈਂ ਕਿਹਾ ਸੋਹਣੀ ਵੀਡੀਓ ਬਣਦੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਲਾਲ ਪਲੇਟ ਕਿੱਥੇ ਰੱਖ ਗਿਆ? ਅੱਛਾ, ਉਹ ਸਾਹਮਣੇ ਪਈ ਇੱਧਰ। ਲੈ ਰੀਤ, ਆਪਣਾ ਘਰ ਦੇਖ, ਲੜੀਆਂ ਨਾਲ ਸਜਿਆ ਹੋਇਆ ਨਾ, ਸੋਹਣਾ ਲੱਗਦਾ। ਇਟਲੀ ਬੈਠੇ ਘਰ ਦੇਖੋ ਆਪਣਾ। ਹੈਪੀ ਦੀਵਾਲੀ।
ਉਹ ਬਣਾ ਜੀ ਸਾਹਮਣੇ
ਇੱਕ ਮਿੰਟ, ਇੱਕ ਮਿੰਟ।
ਆ ਜੀ ਉਹਨੇ ਗਵਾਂਢੀ ਜਾ ਰਿਹਾ।
ਵਨ ਟੂ ਥ੍ਰੀ ਚਲੋ।
ਦੀਵੇ ਜਗਾ ਲਏ ਸਾਰੇ ਹੁਣ। ਤੇ
ਆ ਗਿਆ।
ਆ ਦੇਖੀ ਤੂੰ, ਇਹ ਇੱਕ ਮਿੰਟ ਮੈਂ ਫੜਦੀ ਆ, ਤੂੰ ਇਦਾਂ ਮਾਰ ਕੈਮਰਾ ਤੇ।
ਅਹ ਪੂਰੀ ਨਹੀਂ ਆਉਂਦੀ ਮੈਨੂੰ ਤੂੰ ਪਿੱਛੇ।
ਹਾਂ ਸਹੀ ਆ,
ਮਾੜੇ ਇੱਧਰ ਹੋ, ਪੂਰੀ ਨਹੀਂ ਆਉਂਦੀ ਵੀ।
ਹੈ
ਫੇਰ ਫੇਰ ਚੱਕੋ।
ਇਹ ਤਾਂ ਆਉਂਦੀ ਨਾ ਪੂਰੀ।
ਠਹਿਰ। ਹਾਂ ਬਸ।
ਆ ਜਾ ਲੈ ਮੇਰੇ ਪਿੱਛੇ ਪਿੱਛੇ।
ਇੱਕ ਕਿੱਥੇ ਬਾਲੋ ਇੱਥੇ। ਇਹ ਸਾਡਾ ਜੀ ਚਾਚਾ ਸਾਡਾ ਜੀ ਇਹ। ਨਹੀਂ ਆਇਆ ਵਿੱਚ ਭਰਾ, ਨਹੀਂ ਆਇਆ।
ਰੱਖੀ ਭਰਾਵਾ।
ਤਾਂ ਤਾਂ ਪਿਛਲੇ ਸਾਲ ਇੱਥੇ ਹੋਈ ਸੀ ਨਾ।
ਉਹ ਸਾੜ ਤੇ ਸੀ।
ਰੱਖਿਆ ਆ।
ਨਹੀਂ ਤਾਂ ਤਾਂ ਪਰੇ ਹੀ ਆ।
ਤਾਰ ਤੁਸੀਂ ਆਪ ਹੀ ਕਰ ਦੋ ਗੱਲ ਇਹ ਬਸ ਇਹ।
ਥੋੜਾ ਪਿੱਛੇ ਹੋ ਤੂੰ, ਕੈਮਰਾ ਲੱਗ ਲੱਗੇ ਨਾ ਬਹੁਤਾ ਲਿਆ ਕਰ। ਵੀਡੀਓ ਵੀਡੀਓ ਸੋਹਣੀ ਬਣਦੀ।
ਠਹਿਰ, ਮੈਂ ਤੂੰ ਨਾ ਅੱਗੇ ਜਾ ਚੱਲ। ਹਾਂ, ਹੂੰ ਹੂੰ ਰੱਖੀ ਆ।
ਹਾਂ, ਇੱਦਾਂ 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 ਬਣਾਇਆ।
ਇਹ ਤੇ ਨਾ ਲੱਗਦੀ ਕਿਤੇ ਭਰਾ, ਉਹ ਸਰੀਏ ਆ ਥੱਲੇ।
ਥੱਲੇ ਸਰੀਆ ਹੈ ਨਾ। ਵਾਹਿਗੁਰੂ ਵਾਹਿਗੁਰੂ।
ਆਈ ਆ ਤੇਰਾ ਤੱਕ ਪਾਸੇ ਦਾ ਹੋ, ਪਾਸੇ ਤਾਂ ਹੋ ਜਾ।
ਉਹ ਮੇਰੇ
ਮੈਂ ਜਾਣ ਕੇ ਨੀ ਕੀਤਾ।
ਕੀ ਹੋਇਆ, ਪਿਆ?
ਪਿੱਛੇ ਆ ਗਏ ਮੇਰੇ।
ਬਸ ਲੜਨ ਨੂੰ ਪਤਾ ਅੱਜ ਅੱਜ ਦਿਨ ਦਿਨ ਬਰੇ ਨੇ ਲੜਨ ਨੂੰ। ਅੱਛਾ, ਉਹ ਵੀ ਜਗਾਉਣ ਡੇ ਦੀਵੇ ਹਨਾ।
ਆ ਕੋਈ ਨਾ ਤੇਰੀ ਸਾਹਮਣੇ ਨਾਰ ਪਿਆ।
ਅੱਛਾ, ਆਹ ਗੰਡੇ ਬੰਬੇ ਆ ਨਾ, ਆਹ ਚੱਕਰੀਆਂ ਆ ਗਈਆਂ। ਅਨਾਰ ਕਿੱਥੇ ਨਾਲੇ?
ਲੱਗ ਲੱਗ
ਅਨਾਰ ਕਿੱਥੇ ਆ? ਅੱਛਾ, ਹਾਂ ਆਇਆ ਅਨਾਰ। ਖੋਲ ਇਹਨੂੰ।
ਨਾ ਕਰ। ਟੇਪੀ ਲੱਗੀ ਗੱਬੇ। ਹਾਂ।
ਅੱਛਾ ਅੱਛਾ
ਸੜਨ ਦੇ।
ਅੱਛਾ, ਆਹ ਫੁੱਲ ਝੜੀ ਇਹ ਆਤਿਸ਼ਬਾਜ਼ੀਆਂ ਨਾ, ਇਹ ਬੜੀਆਂ ਬੰਦ ਕੀਤੀਆਂ ਆ।
ਤਾਇਆ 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 ਕਿਆਂ ਠਾ ਵੱਜਦੀਆਂ।
ਬੋਤਲ ਲੈ ਲਈ। ਅੱਛਾ, ਉਹ ਠੰਡੇ ਵਾਲੀ ਫੇਰ ਉਹ ਚ ਪਾਈ।
ਹੂੰ ਆ ਬਾਹਰ ਤੇ ਲਗਾ ਲੈ ਇੱਕ।
ਅੱਛਾ, ਆਹ ਅਨਾਰ ਆ ਨਾ। ਅਨਾਰ ਤਾਂ ਚਲੋ ਠੀਕ ਠਾਕ ਹੈ ਨਾ, ਅਨਾਰ ਰਹਿ ਗਏ ਸੀਗੇ, ਬਾਅਦ ਚ ਮੰਗਾਏ ਫਿਰ ਇਹ। ਆਹ ਕਿਹੜੇ ਆ? ਬੀੜੀ ਬੰਬ, ਕੁੱਕੜੀ ਬੰਬ ਜਿਹਨੂੰ ਕਹਿੰਦੇ ਆ, ਕੁੱਕੜ ਬੰਬ। ਇਹ ਪ੍ਰਦੂਸ਼ਣ ਨਹੀਂ ਆ, ਜਿੰਨੇ ਮਰਜ਼ੀ ਪੈਸੇ ਖਰਚੀ ਜਾਓ। ਆਪਾਂ ਬੱਚਿਆਂ ਨੂੰ ਨੋਰਮਲ ਜਿਹੇ ਲਿਆ ਕੇ ਦਿੱਤੇ, ਠੀਕ ਠਾਕ ਜਿਹੇ, ਬਹੁਤੇ ਨਹੀਂ ਪੈਸੇ ਖਰਚੇ ਹੈਗੇ ਵੀ ਸਾਡਾ ਹਜੇ ਖਰਚ। ਹਾਂ ਹਾਂ, ਅੱਛਾ ਅੱਛਾ, ਅਨਾਰ ਚੱਲਣਗਾ ਹੁਣ।
ਅਨਾਰ ਇਹ ਕੱਲਾ ਨਹੀਂ ਕੁਛ ਹੁੰਦਾ ਰਾਜਾ।
ਇਹ ਸਿਰ ਤੇ ਇਹ ਇਹ ਤੂੜੀ ਵਾਲਾ ਕਾਪੀ ਹੁੰਦਾ ਹੈ ਅਨਾਰ ਤਾਂ।
ਇਹ ਕਿਹੜਾ ਪਟਾਕਾ ਆ? ਲੈ।
ਉਹ ਹੱਥ ਤੇ ਵੱਜਦੀ ਆ।
ਤੀਰ ਹੋਰ ਵਾਲਾ ਤੀਲ।
ਤੀਰ ਵਾਲ ਹੋਰ। ਇਹ ਇਧਰ ਲੱਗਦਾ ਨਹੀਂ, ਤੀਰ ਹੋਰ ਵਾਲ।
ਤੀਰ ਵਾਲਾ ਹੋਰ।
ਉਹਨੂੰ ਨਾਲ ਲਾ ਦੇ ਨਹੀਂ ਇਹਦੇ।
ਹੱਥ ਸਾਡੇ ਆ।
ਪਟਾਕਾ ਨਹੀਂ ਇਹਦਾ।
ਆ ਗਿਆ ਟਾਈਮ। ਬਾਰ ਬਾਰ ਛੇਤੀ ਕਰ।
ਐ ਐ ਕੀ ਹੁੰਦਾ? ਇਹਨੂੰ ਐ ਕਰਦਾ।
ਹੁਣ ਸਾਰੇ ਲੱਗਦਾ ਸ਼ੁਰੂ ਹੋ ਗਏ ਸਾਰੇ ਨਾ।
ਕਰ ਰੱਖ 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 ਰੱਖ।
ਹਮ ਹੈਪੀ ਦੀਵਾਲੀ ਹੋ ਗਈ, ਹੈਪੀ ਦੀਵਾਲੀ, ਹੈਪੀ ਦੀਵਾਲੀ। ਓਏ ਵਾਹ ਵਾਹ ਵਾਹ, ਕੀ ਬਾਤ ਹੈ। ਲਓ ਜੀ, ਦੀਵਾਲੀ ਦੇ ਆਪਾਂ ਦੀਵੇ ਜਗਾ ਲਏ ਆ ਤੇ ਸਾਡੇ ਆਂਢੀਆਂ ਗੁਆਂਢੀਆਂ ਨੇ ਵੀ ਸਾਰਿਆਂ ਨੇ ਜਗਾ ਲਏ ਆ, ਤੇ ਪਰ ਜਿੱਦਾਂ ਕਹਿ ਲਓ ਵੀ ਰੌਣਕ ਨਹੀਂ ਹੈਗੀ ਪਹਿਲਾਂ ਵਾਲੀ ਤਾਂ ਨਾ। ਪਹਿਲਾਂ ਇਕੱਠ ਹੁੰਦਾ ਸੀਗਾ ਤੇ ਰਲ ਮਿਲ ਕੇ ਚਲੋ ਦੀਵੇ ਜਗਾਉਂਦੇ ਹੁੰਦੇ ਸੀਗੇ ਤੇ ਹਾਸਾ ਮਜ਼ਾਕ ਹੁੰਦਾ ਸੀਗਾ, ਉਹ ਹੈ ਨਹੀਂ ਹੁਣ ਟਾਈਮ। ਉਹ ਟਾਈਮ ਦੀ ਕਿਤੇ ਕਿਤੇ ਨਾ ਕਮੀ ਹੁੰਦੀ ਹੈ, ਮਹਿਸੂਸ ਹੁੰਦੀ ਹੈ ਨਾ। ਤਾਂ ਦੇਖੋ ਜੀ, ਗੁਰਦੁਆਰਾ ਸਾਹਿਬ ਬਾਬਾ ਹੰਦਾਲ ਜੀ ਦਾ, ਤੇ ਉੱਥੇ ਵੀ ਲੜੀਆਂ ਲੱਗੀਆਂ, ਮੇਰੇ ਕੱਲ੍ਹ ਤੋਂ ਪਰਸੋਂ ਤੋਂ ਲੱਗੀਆਂ ਹੋਈਆਂ ਲੜੀਆਂ। ਤੇ ਰੌਣਕ ਵਾਹਵਾ ਲੱਗਦੀ ਰੋਜ਼ ਪ੍ਰਭਾਤ ਫੇਰੀ ਦੀ, ਤੜਕੇ ਤੋਂ ਮਤਲਬ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਪ੍ਰਭਾਤ ਫੇਰੀ ਦਾ। ਤੇ ਆ ਦੇਖੋ ਜੀ, ਦੀਵੇ ਆਪਾਂ ਹੁਣ ਲਾਤੇ ਆ। ਤੇ ਇੱਧਰ ਸਾਡੇ ਆਂਢ ਗੁਆਂਢ ਸਾਰਿਆਂ ਲੜੀਆਂ ਲਾਈਆਂ। ਅਸੀਂ ਵੀ ਸੋਚਾਂਗੇ, ਦੇਖਾਂਗੇ ਤੇ ਲੜੀਆਂ ਲਾਵਾਂਗੇ ਤੇ ਸੋਹਣਾ ਲੱਗੂਗਾ ਹਨਾ। ਵਾਓ, ਕਿੰਨੇ ਕਲਰ ਹੈ ਨਾ ਵਿੱਚ ਇਹਦੇ।
ਸਤਾਈ ਛੋੜ।
ਇਹ ਖਤਮ ਨਹੀਂ ਹੁੰਦੇ ਹੈਗੇ ਜਲਦੀ ਨਾ।
ਪੱਚੀ ਛੋੜ।
ਇੱਧਰ ਵੀ ਉਹਦੇ ਉਹ ਦੇਖੋ। ਆਪਣੇ ਸਾਂਭ ਕੇ ਰੱਖੇ, ਲੋਕਾਂ ਦੀ ਵੀਡੀਓ ਬਣਾਈ ਆ। ਆਪਣੇ ਸਾਂਭ ਕੇ ਰੱਖੇ, ਲੋਕਾਂ ਦੀ ਵੀਡੀਓ ਬਣਾਈ ਆ। ਕਿੰਨੇ ਸਿਆਣੇ ਨਿਹੰਗ ਆ ਨਾ। ਇਹ ਉਹ ਲਿਖੋ, ਉਹ ਗੋਲੇ ਹੋਣੀ ਵਾਹਵਾ ਜੀ ਚਲਾਈ ਜਾਂਦੇ ਨਾ, ਗੋਲੇ ਮਜ਼ਾ ਲੱਗੀਆਂ ਨਾ। ਚੱਕ ਲਿਆ ਨਾਰ ਥੱਲਿਓ।
ਉਹਨਾਂ ਦੇ ਹੈਗਾ ਆ ਇੱਕ ਮੁੰਡਾ, ਉਹਨਾਂ ਦੇ ਹੈਗੇ ਆ ਹੈਗਾ ਮੁੰਡੇ ਉਹਨਾਂ ਦੇ ਬਾਹਰ, ਮੁੰਡੇ ਦੋ ਮੁੰਡੇ ਬਾਹਰ ਉਹਨਾਂ ਦੇ।
ਹੂੰ ਹਾਂ, ਤਾਂ ਹੀ ਵੀਡੀਓ ਪਾਉਣੀ ਉਹਨਾਂ ਨੇ। ਆ ਗੋਲੇ ਹੁਣ ਕੀ ਕਰਦੇ ਉਹਦੇ?
ਬਾਹਰ ਦੋ ਮੁੰਡੇ ਆ ਤੇ ਫਿਰ ਆਉਣੇ, ਫਿਰ ਆਉਗੇ ਫਿਰ ਉਹਨੂੰ ਐਸੇ ਪੂਸੇ
ਹੂੰ ਹੂੰ
ਤੇਰਾ ਛੋਟ ਹੁੰਦੇ ਉੱਤੇ ਦੇ ਪੈ ਮੈਂ ਹੁਣੇ।
ਰਹਿਣ ਦੇ ਹੁਣ, ਸਾਰੇ ਪੈਸੇ ਖਤਮ ਹੋ ਗਏ ਅੱਜ। ਵਿਆਹ ਵੀ ਦੇਖਣਾ ਹੁਣ, ਪੈਸੇ ਖਰਚ ਲੈਣੇ ਸਾਰੇ। ਹਾਂ,
ਗੱਲ ਕੋਈ ਨਾ ਨਾ ਖੇਡ।
ਦੇਖੀ ਲੱਗਦੀ, ਦੇਖੀ ਲੱਗਦੀ।
ਡਰ ਲੱਗਦਾ ਮੈਨੂੰ ਤਾਂ। ਇੱਕ ਠਾ ਠਾ ਬਹੁਤ ਹੁੰਦੀ ਆ।
ਇਹ ਕਿ ਇੱਦਾਂ ਮੁਕਾ ਦੇਣਾ ਸਾਰਾ ਐਡੀਟਰ। ਵੀਡੀਓ ਅੱਧੀ ਬਣੀ ਹੈ।
ਕੀ ਉਹਨਾਂ ਦੀ।
ਦੋ ਘੰਟੇ ਬਾਅਦ ਨਾ। ਲਓ ਜੀ, ਦੀਵਾਲੀ ਸਾਡਾ ਨੁਕਸਾਨ ਕਰਤਾ। ਤੇ ਰਾਤ ਦੀਵਾ ਗਲਤੀ ਨਾਲ ਰੱਖ ਹੋ ਗਿਆ ਤੇ ਤਾਰ ਸਾਰੀ ਝੜ ਗਈ ਆ ਤੇ ਇਦਾਂ ਰੱਖ ਹੋ ਗਿਆ ਦੀਵਾ, ਲੰਬ ਪੈ ਗਈ ਹੈ ਨਾ, ਸਾਰੇ ਸਤਿਆਨਾਸ਼ ਹੋ ਗਿਆ। ਸਾਡਾ ਵਾਈਫਾਈ ਬੰਦ ਹੋ ਗਿਆ ਤੇ ਸਾਡਾ ਕੰਮ ਹੋ ਗਿਆ ਖਰਾਬ। ਵੀਡੀਓ ਕਿੱਦਾਂ ਹੀ ਅਪਲੋਡ ਕਰਾਂਗੇ ਦੱਸੋ ਨਾ। ਟੇਪ ਲਾ ਮੜ ਜੀ ਇਹਨੂੰ, ਆ ਜਾ।
ਤੂੰ ਤਾਂ ਬੰਦ ਕਰ ਦੇ।
ਕੋਈ ਗੱਲ ਨਹੀਂ।
ਉਹ ਯਾਰ ਤੇ ਨਹੀਂ, ਤੂੰ ਬੰਦ ਕਰ, ਬੰਦ ਕਰ
ਅੱਛਾ, ਇੱਕ ਮਿੰਟ। ਤੇ ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਹਾਂ। ਚਲੋ, ਇਹਦਾ ਹੁਣ ਟਰੀਟਮੈਂਟ ਇਲਾਜ ਇਲੂਜ ਕਰਦੇ ਹਾਂ ਇਹਦਾ ਹੁਣ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।
ਤੂੰ ਵਾਈਫਾਈ।